Assalamualaikum warahmatullahi wabarakatuh. I am uh... ਇਹ ਮਾਮਲਾ ਹੈ ਜੀ ਇਹ ਜੋਗਾ ਸਿੰਘ ਨੂੰ ਇੱਕ ਦਰਖਾਸਤ 18 ਮਸੂਲ ਹੋਈ ਸੀ ਜਿਸ ਦੇ ਵਿੱਚ ਉਸ ਦੀ ਲੜਕੀ ਜਿਹੜੀ ਉਮਰ ਕਰੀਬ 15 ਸਾਲ ਜਿਹੜੀ ਆ ਕਰੋ ਮੇਰਾ ਪੁੱਛੇ ਦੱਸੇ ਉਹਨੂੰ ਕੋਈ ਵੜਾ ਕੇ ਲੈ ਗਿਆ ਸੀ ਉਹਦੇ ਸਬੰਧੀ ਐਫਆਈਆ ਨੰਬਰ 29 ਸੈਕਸ਼ਨ 363 366 ਦਰਜ ਕਰਕੇ ਜਿਹੜੀ ਤਫਤੀਸ਼ ਅਮਲ 'ਚ ਲਿਆਂਦੀ ਸੀ ਬਾਅਦ ਤਫਤੀਸ਼ ਜਿਹੜਾ ਆ ਲੜਕੀ ਤੇ ਜਿਹੜਾ ਉਸ ਨੂੰ ਲੈ ਕੇ ਗਿਆ ਸੀ ਉਹਨੂੰ ਜਿਹੜਾ ਜਲੰਧਰ ਪਾਸਟ ਦੇ ਤੋਂ ਕਾਬੂ ਕਰਕੇ ਤੇ ਉਹਦੀ ਅਰੈਸਟ ਪਾਈ ਆ ਤੇ ਲੜਕੀ ਦੇ ਬਿਆਨ ਜਿਹੜੇ ਕੋਰਟ ਤੋਂ ਕਰਾਉਣ ਤੋਂ ਬਾਅਦ ਇਹਦੇ ਵਿੱਚ ਵਾਧਾ ਜੁਰਮ 376 6 ਪਾ ਸਕੁਆਇਰ ਦਾ ਕੀਤਾ ਗਿਆ ਤੇ ਲड़का ਜਿਹੜਾ ਗ੍ਰਿਫਤਾਰ ਹੈ ਸਰ ਲड़का ਹੀ ਕੰਮ ਕਰਦਾ ਹੈਗਾ ਤੇ ਲੜਕੀ ਜਿਹੜੀ ਹੈਗੀ ਉਹਦੀ ਉਮਰ ਕੀ ਹੈ ਤੇ ਲੜਕੇ ਦੀ ਕੀ ਉਮਰ ਹੈਗੀ ਹੈ ਲੜਕੇ ਦੀ ਉਮਰ ਕਰੀਬ 22 ਸਾਲ ਆ ਤੇ ਲੜਕੀ ਦੀ ਉਮਰ ਕਰੀਬ 15 ਸਾਲ ਆ ਤੇ ਲੜਕਾ ਜਿਹੜਾ ਆ ਵਿਆਹ ਸ਼ਾਦੀਆਂ ਤੇ ਜਿਹੜਾ ਆ ਆਪਣੇ ਟੈਂਟੂ ਟਲੌਨ ਦਾ ਕੰਮ ਕਰਦਾ ਸੀਗਾ ਜੀ ਤੇ ਤਾਂ ਸਰ ਲੜਕੀ ਦੇ ਸੰਪਰਕ ਚ ਕਿਸ ਤਰ੍ਹਾਂ ਆਇਆ ਇਹ ਇਹ ਇੱਕੋ ਹੀ ਪਿੰਡ ਦੇ ਨੇ ओके ਇੱਕੋ ਹੀ ਪਿੰਡ ਦੇ ਨੇ ਇਸ ਕਰਕੇ ਆਪਸ ਦੇ ਵਿੱਚ ਇਹਨਾਂ ਦਾ ਮੇਲ ਜੋਲ ਹੁੰਦਾ ਰਹਿੰਦਾ ਸੀ ਤੇ ਇਹ ਵਿਆਹ ਦਾ ਚਾਂਸਾ ਵગેਰਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ ਬਿਲਕੁਲ ਜੀ ਬਿਲਕੁਲ ਲੜਕੀ ਨਵਾਲਕਾ ਇਹਨੂੰ ਬਰਗਾ ਕੇ ਵਿਆਹ ਦਾ ਚਾਂਸਾ ਦੇ ਕੇ ਜਿਹੜਾ ਇੱਕ ਰੋ ਲੈ ਗਿਆ ਸੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਦੀ ਗ੍ਰਿਫਤਾਰੀ ਜਿਹੜੀ ਪਾਈ ਗਈ ਆ ਇਹਦਾ ਮੈਡੀਕਲ ਕਰਾ ਕੇ ਗਾਂ ਜਿਹੜੀ ਤਫਤੀਸ਼ ਰਿਪੋਰਟ ਚ ਪੇਸ਼ ਕਰਕੇ ਦਾ ਰਿਮਾਂਡ ਮੰਗ ਤੇ ਪਹਿਲਾਂ ਵੀ ਲੜਕਾ ਜਿਹੜਾ ਹੈਗਾ ਲੜਕੀ ਨਾਲ ਦੁਸ਼ਕਰਮ ਕਰਤਾ ਰਿਹਾ ਜਾਂ ਪਹਿਲੀ ਵਾਰ ਕੀਤਾ ਇਹਨੇ ਇਹ ਤਾਂ ਜਿਹੜਾ ਬਾਅਦ ਤਫਤੀਸ਼ ਪਤਾ ਲੱਗੇਗਾ ਵੀ ਇਹ ਪਹਿਲ ਉਹ ਵੀ ਇਹਨਾਂ ਦੇ ਨਜਾਇਜ਼ ਵਾਂਸ ਅਕੇਜ ਆ ਵੀ ਇਹ ਲੈ ਕੇ ਜਾਂਦਾ ਸੀ ਕਿਤੇ ਕਿ ਨਹੀਂ ਠੀਕ ਸਰ ਜਿੰਨੇ ਤੁਸ਼ ਕਰਮ ਕੀਤਾ ਹੈਗਾ ਵਾ ਲੜਕੀ ਨਾਲ ਇਹਦਾ ਨਾਮ ਕੀ ਹੈਗਾ ਦੋਸ਼ੀ ਦਾ ਇਹਦਾ ਨਾਮ ਹੈਗਾ ਕੁਲਦੀਪ ਸਿੰਘ ਏਲੀਅਸ ਦੀਪੂ son of ਹਰਵਿੰਦਰ ਸਿੰਘ ਕਿੱਥੇ ਦਾ ਰਹਿਣ ਵਾਲਾ ਇਹ ਜਾਂਗੀਰੂ ਸਰ ਵਸੀ ਜਾਂਗੀਰ